ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੱਤਰਕਾਰ ਵਾਰਤਾ ਦੌਰਾਨ ਆਖਿਆ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਵੋਟਾਂ ਦੀ ਚੋਰੀ ਕੀਤੀ ਜਾ ਰਹੀ ਹੈ, ਤਾਂ ਹੀ ਮੋਦੀ ਸਰਕਾਰ ਤੀਜੀ ਵਾਰੀ ਕੇਂਦਰ ਵਿੱਚ ਭਾਰਤੀ ਜਨਤਾ ਪਾਰਟੀ ਨੇ ਸਰਕਾਰ ਬਣਾਈ ਹੈ। ਉਹਨਾਂ ਨੇ ਆਖਿਆ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਾਰਟੀ ਨੇਤਾ ਰਾਹੁਲ ਗਾਂਧੀ ਵੱਲੋਂ ਲਗਾਤਾਰ ਸੰਸਦ ਵਿੱਚ ਮੁੱਦਾ ਚੁੱਕਿਆ ਜਾ ਰਿਹਾ ਹੈ, ਪਰ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ, ਵਿਧਾਇਕ ਸੁਖ ਸਰਕਾਰੀਆ, ਸਾਬਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ, ਕੌਂਸਲਰ ਵਿਕਾਸ ਸੋਨੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਸਾਬਕਾ ਵਿਧਾਇਕ ਡੈਨੀ ਬੰਡਾਲਾ, ਸੰਜੀਵ ਅਰੋੜਾ, ਗੁਰਦੇਵ ਸਿੰਘ ਦਾਰਾ, ਸਰਬਜੀਤ ਸਿੰਘ ਲਾਟੀ, ਬਲਬੀਰ ਸਿੰਘ ਬੱਬੀ ਪਹਿਲਵਾਨ ਸਮੇਤ ਕਈ ਕਾਂਗਰਸੀ ਆਗੂ ਮੌਜੂਦ ਸਨ।
ਕਿ ਜੋ ਪਿਛਲੇ ਦਿਨੀਂ 74 ਮਿੰਟਾਂ ਦੀ ਆਪਣੀ ਪ੍ਰੈਜੈਂਟੇਸ਼ਨ ਦੇਸ਼ ਦੇ ਸਨਮੁਖ ਰਾਹੁਲ ਗਾਂਧੀ ਜੀ ਨੇ ਰੱਖੀ ਸੀ ਵੋਟ ਚੋਰੀ ਦੇ ਮੁਤੱਲਕ ਔਰ ਇਸ ਦੇਸ਼ ਦੇ ਸੰਵਿਧਾਨ ਦੇ ਪ੍ਰਤੀ ਕਿਸ ਤਰੀਕੇ ਦੇ ਨਾਲ ਇਸ ਦੇਸ਼ ਦੇ ਸੰਵਿਧਾਨ ਦੀਆਂ ਤੇ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ, ਉਹਦੇ ਤੇ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਔਰ ਦੁਨੀਆ ਦੇ ਅੰਦਰ ਅੱਗੇ, ਦੇਸ਼ ਦੇ ਅੱਗੇ ਇੱਕ ਸੱਚ ਸਾਹਮਣੇ ਲਿਆਂਦਾ। ਔਰ ਅੱਜ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਡੈਮੋਕ੍ਰੇਸੀ ਹੈ ਜਾਂ ਡਿਕਟੇਟਰਸ਼ਿਪ ਵੀ ਹੈ, ਇਸ ਪ੍ਰੈਜੈਂਟੇਸ਼ਨ ਤੇ ਔਰ ਵੋਟ ਚੋਰੀ ਦੇ ਇਸ ਜੋ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਜੋ ਤੱਥ ਰੱਖੇ, ਇਹਦੇ ਬਾਰੇ ਵੱਖ-ਵੱਖ ਦੁਨੀਆ ਦੇ ਦੇਸ਼ ਵੀ ਚਰਚਾ ਕਰ ਰਹੇ ਹੈ। ਹੋਇਆ ਕੀ ਸੱਜਣੋ, ਵਾਰ-ਵਾਰ ਰਾਹੁਲ ਗਾਂਧੀ ਸੰਵਿਧਾਨ ਦੀ ਕਿਤਾਬ ਨੂੰ ਲੈ ਕੇ ਵਿਧਾਨ ਸਭਾ 'ਚ, ਲੋਕ ਸਭਾ ਚ ਆਉਂਦੇ ਔਰ ਅਸੀਂ ਵੀ ਸੰਵਿਧਾਨ ਬਚਾਓ ਪੂਰੇ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਸਭਾਵਾਂ ਕਰ ਰਹੇ। ਕਈ ਵਾਰੀ ਸਵਾਲ ਉੱਠਦੇ ਆ ਕਿ ਸੰਵਿਧਾਨ ਨੂੰ ਕੀ ਖਤਰਾ ਹੈ। ਇਹ ਤਾਂ ਸ਼ੁਕਰ ਕਰੋ ਕਿ 400 ਸੀਟ, ਅਬ ਕੀ ਬਾਰ 400 ਪਾਰ, ਉਹ ਨਹੀਂ ਆਈ, ਨਹੀਂ ਤਾਂ ਇਸ ਦੇਸ਼ ਦਾ ਕੀ ਹੋਣਾ ਸੀ, ਇਹ ਰੱਬ ਜਾਣਦਾ ਹੈ। ਕੀ ਹੋਇਆ ਦੋਸਤੋ, ਦੇਸ਼ ਦੇ ਅੰਦਰ ਕੋਰੋਨਾ ਕਾਲ ਤੋਂ ਬਾਅਦ ਜਿਸ ਪ੍ਰਕਾਰ ਬਿਹਾਰ ਦੇ ਅੰਦਰ ਰਾਜ ਬਣਿਆ, ਜਿਸ ਪ੍ਰਕਾਰ ਦੁਬਾਰਾ ਜਦੋਂ ਸਰਕਾਰ ਬਣੀ ਤੇ ਵੱਧ ਸੀਟਾਂ ਨਾਲ ਚੁਣੀ ਗਈ, ਇਹ ਸਾਡੇ ਵਾਸਤੇ ਬੜੀ ਹੈਰਾਨੀ ਦੀ ਗੱਲ ਸੀ ਔਰ ਦੇਸ਼ ਵਾਸਤੇ ਵੀ। ਔਰ ਜਦੋਂ ਹੁਣ ਵਾਲੀ ਸਰਕਾਰ ਬਣੀ ਹੈ, ਆ ਜਿਹੜੀ ਤੀਜੀ ਵਾਰ ਬਣੀ ਹੈ, ਜਿਸ ਵਿੱਚ ਸਾਨੂੰ ਬਹੁਤ ਸਾਰੀਆਂ ਉਮੀਦਾਂ ਸਨ, ਸਾਡੀ ਸਰਕਾਰ ਆਵੇਗੀ, ਰਾਜਾਂ ਦੇ ਵਿੱਚ ਸਰਕਾਰ ਆਏਗੀ। ਛੱਤੀਸਗੜ੍ਹ ਦਾ ਚੁਣਾਵ ਹੋਇਆ, ਲੋਕ ਕਹਿ ਰਹੇ ਸੀ ਛੱਤੀਸਗੜ੍ਹ ਦੇ ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾ ਰਹੀ। ਲੋਕ ਇਹ ਵੀ ਕਹਿ ਰਹੇ ਸੀ ਕਿ ਮੱਧ ਪ੍ਰਦੇਸ਼ ਦੇ ਵਿੱਚ ਕਾਂਗਰਸ ਪਾਰਟੀ ਇਸ ਵਾਰ ਸਰਕਾਰ ਬਣਾ ਰਹੀ ਹੈ। ਲੋਕ ਇਹ ਵੀ ਕਹਿ ਰਹੇ ਸਨ ਕਿ ਹਰਿਆਣਾ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਬਣਨ ਜਾ ਰਿਹਾ ਹੈ। ਲੇਕਿਨ ਇਸ ਤੋਂ ਸਭ ਕੁਝ ਉਲਟ ਨਜ਼ਰ ਹੁੰਦਾ ਸਾਨੂੰ ਨਜ਼ਰ ਆਇਆ।
ਦੇਖੋ ਜੀ, ਅੱਜ ਸਾਡੇ ਪ੍ਰਧਾਨ ਜੀ ਮਾਨਯੋਗ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ ਐਮਪੀ ਸਾਹਿਬ ਗੁਰਜੀਤ ਸਿੰਘ ਔਜਲਾ, ਸਾਡੇ ਪੂਰਵ ਮਿਨਿਸਟਰ ਡਾਕਟਰ ਰਾਜਕੁਮਾਰ ਵੇਰਕਾ ਜੀ ਔਰ ਸੁਨੀਲ ਦੱਤੀ ਜੀ ਪੂਰਵ ਐਮਐਲਏ, ਸਾਰੇ ਹੀ ਸਾਡੇ ਲੀਡਰ ਸਾਹਿਬਾਨ ਨੇ ਅੱਜ ਜੋ ਪੂਰੇ ਦੇਸ਼ ਦੇ ਵਿੱਚ ਬੀਜੇਪੀ ਧਾਂਦਲੀ ਕਰ ਰਹੀ ਹੈ, ਕਿਉਂਕਿ ਸਾਰੇ ਦੇਸ਼ ਨੂੰ ਨਜ਼ਰ ਆ ਰਿਹਾ ਕਿ ਦੇਸ਼ ਦਿਨ ਬਾਏ ਦਿਨ ਗਿਰਾਵਟ ਵੱਲ ਜਾ ਰਿਹਾ ਔਰ ਇਹ ਫੇਰ ਦੁਬਾਰਾ ਤੋਂ ਦੁਬਾਰਾ ਸੱਤਾ 'ਚ ਰਿਪੀਟ ਕਰ ਰਹੇ ਨੇ। ਉਹਦਾ ਅੱਜ ਪਰਦਾ ਫਾਸ਼ ਕੀਤਾ ਕਿ ਜੋ ਵੋਟ ਚੋਰੀ ਕਰਕੇ, ਜੋ ਲੋਕਾਂ ਨਾਲ ਬਹੁਤ ਵੱਡਾ ਧੋਖਾ ਕਰਕੇ, ਲੋਕਾਂ ਦੀਆਂ ਭਾਵਨਾਵਾਂ ਦਾ ਕਤਲ ਕਰਕੇ ਇਹ ਲੋਕ ਸੱਤਾ ਦੇ ਵਿੱਚ ਕਾਬਜ਼ ਹੋ ਰਹੇ ਨੇ, ਉਹ ਗਲਤ ਹੈ। ਉਹਦਾ ਅੱਜ ਅਸੀਂ ਪੁਰਜ਼ੋਰ ਵਿਰੋਧ ਕਰ ਰਹੇ ਹਾਂ ਔਰ ਮੌਕਾ ਮਿਲੇਗਾ ਤੇ ਫਿਰ ਅਸੀਂ ਸੜਕਾਂ ਤੇ ਵੀ ਉਤਰਾਂਗੇ ਔਰ ਇਹਦੇ ਲਈ ਪੁਰਜ਼ੋਰ ਜਿਹੜੀ ਹੈ ਉਹ ਐਜੀਟੇਸ਼ਨ ਵੀ ਸ਼ੁਰੂ ਕਰਾਂਗੇ।